ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾ ਤੁਹਾਡਾ ਸਾਰਿਆਂ ਦਾ ਸਾਡੇ YouTube channel 'ਤੇ ਸਵਾਗਤ ਹੈ। ਸਾਰੇ ਦੇਖਣ ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਛੋਟੀ ਜਿਹੀ ਆਪਾਂ ਬਦਲਦੇ ਮੌਸਮ ਦੀ, ਕਿਉਂਕਿ ਗਰਮੀ ਖਤਮ ਹੋ ਗਈ ਅਤੇ ਸਰਦੀ ਸ਼ੁਰੂ ਹੋ ਗਈ, ਵਿਚਾਲੜਾ ਮੌਸਮ ਹੈ ਜਿਹੜਾ ਖਤਰਨਾਕ ਹੈ। ਖਾਸ ਕਰ ਇਹ ਬਹੁਤ ਖਤਰਨਾਕ ਹੁੰਦਾ ਕਿਉਂਕਿ ਇਹਦੇ 'ਚ ਹਲਕੀ ਹਲਕੀ ਤਰੇਲ ਪੈਣ ਲੱਗ ਗਈ ਔਰ ਧੂੜ ਮਿੱਟੀ ਬਹੁਤ ਅਸਮਾਨ 'ਤੇ ਚੜ੍ਹੀ ਹੈ ਔਰ ਉਹਦੇ ਨਾਲ ਖੰਘ, ਜ਼ੁਕਾਮ, ਬੁਖਾਰ ਇਹ ਚੀਜ਼ਾਂ ਆਮ ਹੋ ਜਾਂਦੀਆਂ। ਇਹ ਧੂੜ ਚੜ੍ਹਨ ਦਾ ਕਾਰਨ ਕੀ ਹੈ? ਕਿਉਂਕਿ ਸਾਧਨ ਬਹੁਤ ਚੱਲ ਰਹੇ ਨੇ ਅੱਜ ਕੱਲ੍ਹ ਔਰ ਜਿਹੜੀ ਮਿੱਟੀ ਹੈ ਉਹ ਸੁੱਕੀ ਹੈ ਅਤੇ ਜਦੋਂ ਕੋਈ ਗੱਡੀ ਮੋਟਰ ਲੰਘਦੀ ਹੈ ਤਾਂ ਮਿੱਟੀ ਜਿਹੜੀ ਸੁੱਕੀ ਹੈ ਉਹ ਕੁਦਰਤੀ ਉੱਡਣਾ ਉਹਨੇ, ਅਤੇ ਇਸ ਕਰਕੇ ਧੂੜ ਬਹੁਤ ਹੁੰਦੀ ਹੈ। ਅਤੇ ਆਪਣਾ ਖਿਆਲ ਰੱਖਿਆ ਕਰੋ, ਗਰਮ ਪਾਣੀ ਪੀਓ ਅਤੇ ਕੋਸ਼ਿਸ਼ ਕਰੋ ਕਿ ਨੱਕ ਅਤੇ ਮੂੰਹ ਨੂੰ ਥੋੜ੍ਹਾ ਲਪੇਟ ਕੇ ਚੱਲੀਏ ਜਦੋਂ ਕਿਤੇ ਬਾਹਰ ਜਾਣਾ ਧੂੜ ਵਾਲੀ ਥਾਂ 'ਤੇ। ਔਰ ਉੱਧਰੋਂ ਝੋਨੇ ਦੀ ਫਸਲ ਪੱਕ ਕੇ ਬਿਲਕੁਲ ਤਿਆਰ ਹੈ, ਲੋਕ ਵੱਢੀ ਜਾਂਦੇ ਆ, ਅਤੇ ਜਦੋਂ ਉਹਦੇ 'ਚ ਵੀ ਤੁਸੀਂ ਕੰਮ ਕਰਦੇ ਆ ਤਾਂ ਥੋੜ੍ਹਾ ਮੂੰਹ ਲਪੇਟ ਲਿਆ ਕਰੋ, ਧੂੜ ਉੱਡਦੀ ਹੈ ਅਤੇ ਉਹਦੇ 'ਚ ਇੱਕ ਹਲਦੀ ਰੋਗ ਕਹਿੰਦੇ ਆ ਜਿਹੜਾ, ਉਹ ਵੀ ਕਾਫੀ ਇਸ ਵਾਰ ਦੇਖਣ ਨੂੰ ਮਿਲਿਆ। ਜਦੋਂ ਮਸ਼ੀਨ ਚੱਲਦੀ ਹੈ ਤਾਂ ਪੀਲਾ ਪੀਲਾ ਉੱਡਦਾ ਅਤੇ ਤੁਸੀਂ ਇਸ ਗੱਲ ਦਾ ਵੀ ਧਿਆਨ ਰੱਖੋ। ਅਤੇ ਸਭ ਤੋਂ ਜਿਹੜਾ ਖਾਸ ਧਿਆਨ ਰੱਖਣ ਵਾਲਾ, ਜਿਹੜੇ ਮੋਟਰਸਾਈਕਲਾਂ 'ਤੇ ਜਾਂਦੇ ਆ ਸਵੇਰੇ ਔਰ ਸ਼ਾਮ ਨੂੰ ਵਾਪਸ ਆਉਂਦੇ ਆ ਆਪਣੇ ਕੰਮ ਕਾਰ 'ਤੇ, ਉਹਨਾਂ ਲਈ ਹੈ। ਉਹ ਦਿਨੇ ਉਹਨਾਂ ਨੇ ਆਪਦੇ ਦਫ਼ਤਰ 'ਚ ਜਾਂ ਕੋਈ ਜਿੱਥੇ ਵੀ ਕੋਈ ਕੰਮ ਕਰਦਾ ਉੱਥੇ ਕਰਨਾ ਹੁੰਦਾ ਔਰ ਰਾ ਸਵੇਰੇ ਜਾਣਾ ਅਤੇ ਸ਼ਾਮ ਨੂੰ ਆਉਣਾ ਔਰ ਸਵੇਰੇ ਸ਼ਾਮ ਦੀ ਮੋਟਰਸਾਈਕਲ ਦੀ ਠੰਡ ਹੋ ਗਈ ਹੈ। ਜੇ ਹੁਣ ਆਪਾਂ ਕਹੀਏ ਨਾ ਵੀ ਦਿਨੇ ਗਰਮੀ ਹੈ ਅਤੇ ਸਵੇਰੇ ਸ਼ਾਮ ਦੀ ਠੰਡ ਆ, ਉਹ ਉਹ ਹੋ ਗਈ। ਹੁਣ ਉਹਦੇ 'ਚ ਕੀ ਹੈ ਵੀ ਜੇ ਆਪਾਂ ਜੈਕਟ ਪਾ ਕੇ ਉੱਠ ਕੇ ਦਿਨੇ ਉਹ ਝੱਲੀ ਨਹੀਂ ਜਾਣੀ, ਗਰਮੀ ਇੰਨੀ ਹੈ, ਅਤੇ ਸ਼ਾਮ ਨੂੰ ਠੰਡ ਲੱਗੂ ਫੇਰ ਪਾਉਣੀ ਪਊ। ਉਹਦੇ ਨਾਲ ਸਭ ਤੋਂ ਵਧੀਆ ਉਪਰਾਲਾ ਇਹ ਹੈ ਕਿ ਲੋਈ ਖੇਸ ਟੋਟਾ ਕੋਈ ਰੱਖੋ। ਸਵੇਰੇ ਜਦੋਂ ਤੁਸੀਂ ਜਾਣਾ ਮੂੰਹ ਸਿਰ ਲਪੇਟ ਲਓ, ਉਹਦੇ ਨਾਲ ਤਾਂ ਧੂੜ ਮਿੱਟੀ ਤੋਂ ਬਚੋਗੇ ਅਤੇ ਨਾਲੇ ਜਿਹੜੀ ਆਉਂਦੀ ਠੰਡ ਹੈ ਉਹਦੇ ਤੋਂ ਬਚੋਗੇ। ਅਤੇ ਆਉਣ ਲੱਗੇ ਸ਼ਾਮ ਨੂੰ ਫੇਰ ਉਵੇਂ ਕਰ ਲਓ ਅਤੇ ਦਿਨੇ ਤੁਸੀਂ ਗਰਮੀ ਤੋਂ ਬਚ ਸਕਦੇ ਆ, ਕਿਉਂਕਿ ਤਕਰੀਬਨ ਹਜੇ ਪੱਖੇ ਚੱਲ ਰਹੇ ਆ, ਗਰਮੀ ਹੈਗੀ ਆ। ਉੱਧਰ ਰਾਤ ਦਾ ਜਿਹੜਾ ਮੌਸਮ ਹੈ ਉਹ ਰਾਤ ਨੂੰ ਕਾਫੀ ਮਤਲਬ ਕਿ ਠੀਕ ਠਾਕ ਠੰਡ ਹੋ ਜਾਂਦੀ ਹੈ ਔਰ ਜੇ ਪੱਖਾ ਛੱਡਦੇ ਹਾਂ ਤਾਂ ਠੰਡ ਲੱਗਦੀ ਹੈ। ਜਿਹੜੇ ਤਾਂ ਬੰਦ ਬਿਲਕੁਲ ਬੰਦ ਕਮਰੇ 'ਚ ਪੈਂਦੇ ਉਹਨਾਂ ਨੂੰ ਨਹੀਂ, ਜਿਹੜੇ ਥੋੜ੍ਹੇ ਜਿਹੇ ਖੁੱਲ੍ਹਾ ਖੁੱਲ੍ਹ ਵਾਲੇ ਕਮਰੇ ਆ ਜਿਨ੍ਹਾਂ 'ਚ ਵਿੰਡੋ ਵੁੰਡੋ ਕਾਫੀ ਹੈ, ਬਾਰੀਆਂ ਬੂਰੀਆਂ ਜਾਂ ਬਰਾਂਡੇ 'ਚ ਪੈਂਦੇ ਆ, ਜੇ ਤਾਂ ਉਹ ਪੱਖਾ ਨਹੀਂ ਲਾਉਂਦੇ ਤਾਂ ਮੱਛਰ ਲੜਦਾ, ਜੇਕਰ ਪੱਖਾ ਲਾਉਂਦੇ ਤਾਂ ਠੰਡ ਲੱਗਦੀ ਹੈ। ਉਹ ਵੀ ਬੜੀ ਉਹ ਹੈ ਕਿਉਂਕਿ ਥੋੜ੍ਹਾ ਜਿਹਾ ਮੋਟਾ ਕੱਪੜਾ ਲੈ ਕੇ ਅਤੇ ਪੱਖਾ ਚਲਾ ਲਿਆ ਕਰੋ। ਮੱਛਰ ਬਹੁਤ ਹੈ ਅਤੇ ਮੱਛਰ ਨਾਲ ਡੇਂਗੂ ਵਗੈਰਾ ਬਹੁਤ ਹੁੰਦਾ।
ਇਹ ਇੰਨੀਆਂ ਕੁ ਚੀਜ਼ਾਂ ਜਿਨ੍ਹਾਂ ਦਾ ਆਪਾਂ ਧਿਆਨ ਰੱਖ ਲਈਏ। ਬਾਕੀ ਥੋੜ੍ਹਾ ਜਿਹਾ ਆਪਦਾ ਖਾਣ ਪੀਣ ਦਾ ਧਿਆਨ ਰੱਖੋ, ਕਿਉਂਕਿ ਠੰਡ 'ਚ ਤਾਂ ਜਿੰਨਾ ਮਰਜ਼ੀ ਖਾ ਲਓ, ਕੋਈ ਦਿੱਕਤ ਨਹੀਂ ਆਉਂਦੀ, ਪਰ ਹੁਣ ਥੋੜ੍ਹਾ ਜਿਹਾ ਰੱਖੋ ਅਤੇ ਗਰਮ ਪਾਣੀ ਪੀਓ, ਕੋਸ਼ਿਸ਼ ਕਰੋ, ਉਹਦੇ ਨਾਲ ਗਲਾ ਸਾਫ਼ ਰਹਿੰਦਾ। ਅਤੇ ਹੋਰ ਇਸ ਤਰ੍ਹਾਂ ਦੀਆਂ ਤੁਹਾਨੂੰ ਜਾਣਕਾਰੀਆਂ ਦਿੰਦੇ ਰਵਾਂਗੇ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਦੇਖੋ, ਵੀਡੀਓ ਨੂੰ ਪੂਰੀ ਦੇਖਿਆ ਕਰੋ, ਫੇਰ ਹੀ ਚੈਨਲ ਨੂੰ ਫਾਇਦਾ ਹੁੰਦਾ। ਤੁਹਾਡੇ ਦੋ ਚਾਰ ਮਿੰਟਾਂ ਨਾਲ ਚੈਨਲ ਨੂੰ ਹੁਲਾਰਾ ਮਿਲ ਜਾਂਦਾ। ਅਤੇ ਕਿਰਪਾ ਕਰਕੇ ਤੁਸੀਂ ਵੀਡੀਓ ਨੂੰ ਦੇਖੋ, ਸੁਣੋ ਅਤੇ ਉਹਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਆਪਣੇ ਯਾਰਾਂ ਦੋਸਤਾਂ, ਰਿਸ਼ਤੇਦਾਰ, ਮਿੱਤਰਾਂ ਤੋਂ ਕਰਾਓ। ਅਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਸਾਡੇ ਚੈਨਲ 'ਤੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।